ਜੀ
ਅੱਛਾ, ਹਾਂ, ਕੀ ਹਾਲ ਤੇਰੇ?
ਸਤਿ ਸ਼੍ਰੀ ਅਕਾਲ ਸਾਹਿਬ।
ਠੀਕ ਆ।
ਸਤਿ ਸ੍ਰੀ ਅਕਾਲ ਜੀ।
ਇੱਥੇ ਆ ਗਏ ਸਰ?
ਹਾਂਜੀ, ਆ ਬਹੁਤ ਬਹੁਤ ਮਿਹਨਤ ਕੀਤੀ।
ਸਾਰੀ ਮਿਹਨਤ ਉਹ ਦਰਿਆ ਪਰਲੇ ਪਾਸੇ ਪਾਕਿਸਤਾਨ 'ਚ। ਹੁਣ ਜਿਹੜੀ ਇਹਨਾਂ ਸਾਰਿਆਂ ਦੀ ਮੰਗ ਹੈ ਕਿ ਤਾਰਾਂ ਦੇ ਪਰਲੇ ਪਾਸੇ ਆਪਣਾ ਗੱਲ ਕਰਕੇ ਉਹ ਬੰਨ੍ਹ ਦੇ ਪਿੱਛੇ ਵਾਪਸ ਫਿਰ ਮਿੱਟੀ ਆ ਜਿਹੜਾ ਪਰਮਿਸ਼ਨ ਲੈ ਕੇ ਨਾ, ਕਿਉਂਕਿ ਆਪਾਂ ਨੂੰ ਤਾਰਾਂ ਦੇ ਪਰਲੇ ਪਾਸੇ ਮਿੱਟੀ ਪਾਉਣੀ ਪੈਣੀ ਹੈ। ਮੈਂ BSF ਦੇ ਕਮਾਂਡੈਂਟ ਨਾਲ ਗੱਲ ਕਰ ਲਈ, ਉਹਨਾਂ ਨੇ ਕਿਹਾ ਅਸੀਂ ਉੱਤੇ ਅਪਲਾਈ ਕਰ ਦਿੰਦੇ ਹਾਂ ਪਰਮਿਸ਼ਨ ਵਾਸਤੇ। ਜਦੋਂ ਪਰਮਿਸ਼ਨ ਆ ਗਈ, ਮੈਂ ਵੀ ਉੱਤੇ ਗੱਲ ਕਰੂੰਗਾ ਤੇ ਫਿਰ ਆਪਾਂ ਡੀਜ਼ਲ ਦੇ ਕੇ ਤੁਹਾਡੇ ਨਾਲ ਟਰੈਕਟਰ ਆਪਣਾ ਭੇਜ ਕੇ ਆਪਾਂ ਸਾਰਾ ਬੰਨ੍ਹ ਆਪਾਂ ਪਰਲੇ ਪਾਸੇ ਪੱਕਾ ਕਰਨਾ। ਜਦੋਂ ਸਰਕਾਰ ਆਈ ਤਾਂ ਫਿਰ ਤਾਂ ਜਮਾਂ ਹੀ ਸੀਮੈਂਟ ਦਾ ਹੀ ਬਣਾ ਦਾਂਗੇ ਪੱਕਾ, ਸੋ ਇਹਦੇ ਪੱਕੇ ਹੀ ਇੱਥੇ ਕੋਈ ਨੁਕਸਾਨ ਨਾ ਹੋਵੇ। ਚੰਗਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਾਂ ਬੜੇ ਖਰਾਬ ਬੰਦੇ ਕਰਦੇ ਨੇ ਝਾੜੂ ਵਾਲੇ। ਭਾਈ ਆਦਾ ਇੱਥੇ ਰਾਸ਼ਨ ਪਾਣੀ ਕੋਈ ਆਵੇ ਆਵੇ, ਝਾੜੂ ਵਾਲੇ ਲੈ ਜਾਂਦੇ। ਤੁਹਾਡੇ ਕਿੱਦਾਂ ਸਰਕਾਰ ਹੈਗੀ ਆ, ਸਾਨੂੰ ਵਧੀਆ ਹੈਗੀ ਹੈ, ਅਸੀਂ ਉਹਦਾ ਵੀ ਵਧੀਆ ਰਹਿੰਦੇ ਆ। ਹੁਣ ਸਾਨੂੰ ਕੋਈ ਨਹੀਂ ਪੁੱਛਦਾ, ਅਸੀਂ ਤੁਹਾਡੇ ਪਿੰਡ ਸਾਰਿਆਂ ਦੇ ਨਾਲ ਨੇ ਤੁਹਾਡੇ।
ਨਹੀਂ, ਹੁਣ ਆਪਾਂ ਤੁਹਾਨੂੰ ਕੀ ਭੇਜ ਸਕਦੇ ਹਾਂ?
ਕਮਰੇ ਦੀ ਸਹਾਇਤਾ ਕੀਤੀ ਜਾਵੇ। ਪਿਛਲੀ ਵਾਰੀ ਮੈਨੂੰ ਕਮਰੇ ਕੋਈ ਨਹੀਂ, ਦਰਖਾਸਤਾਂ ਦਿੱਤੀਆਂ ਝਾੜੂ ਵਾਲੇ ਨੇ ਲਾਈਆਂ।
ਅੱਛਾ।
ਭਾਈ ਨਹੀਂ ਕਮਰਾ ਜਿਹੜਾ ਮੁਆਵਜ਼ਾ ਬਣਦਾ ਉਹ ਦਿੱਤਾ ਜਾਵੇ।
ਸਾਹਿਬ ਆਇਆ ਸੀ, ਕਮਰਾ ਤੇ ਰਖਾ ਦਿੱਤਾ।
ਮੁਆਵਜ਼ਾ ਤਾਂ ਦਵਾ ਦਾਂਗੇ।
ਹਾਂਜੀ।
ਉਹ ਇੱਕ ਦੱਸਿਓ, ਇੱਥੇ ਪਸ਼ੂਆਂ ਵਾਸਤੇ ਚਾਰੇ ਜ਼ਰੂਰੀ ਲੋੜ ਹੈ?
ਸਾਰੇ
ਇੱਕ ਤਾਂ ਚਾਰਾ ਭੇਜ ਦਿੰਦੇ ਹਾਂ ਤੁਹਾਡੇ ਕੋਲ ਤੇ ਤੂੜੀ ਭੇਜ ਦਿੰਦੇ ਹਾਂ, ਚਾਰਾ ਭੇਜ ਦਿੰਦੇ ਹਾਂ।
ਇੱਕ ਸਰ ਬੰਨ ਬਣਾ ਜਾਵੇ, ਸਾਨੂੰ ਬਹੁਤ ਦਿੱਕਤ ਆਉਂਦੀ ਹੈ। ਤੇ ਇੱਕ ਸਰ ਮੈਂ ਤੇ ਇਸ ਨਾ ਮੇਰੇ ਭਰਾ ਦੇ ਕੁੜੀਆਂ ਬੇਟੀ ਜਵਾਨ ਸ਼ਾਦੀ ਕਰਨੀ ਸੀ ਤੇ ਹੈਲਪ ਕਰੋ ਜੀ, ਕੋਈ ਹੈਲਪ ਤੁਸੀਂ ਕੀਤੀ ਜਾਵੇ ਸਹਾਇਤਾ।
ਸਹਾਇਤਾ ਕੀਤੀ
ਬੀਬੀ ਸੁਣ ਲਓ ਕੀ ਕਹਿੰਦੇ ਆ ਬੀਬੀ।
ਹਾਂਜੀ ਬਾਦਲ ਸਾਹਿਬ, ਅੱਗੇ ਵੀ ਅਸੀਂ ਦੁੱਧ ਤੇ ਸਾਨੂੰ ਬਹੁਤ ਮਾਣ ਹੈ ਤੇ ਹੁਣ ਵੀ ਸਾਨੂੰ ਦੁੱਧ ਤੇ ਮਾਣ ਹੈ। ਸਾਡੀ ਸੁਣਾਈ ਹੋਣੀ ਚਾਹੀਦੀ।
ਨਹੀਂ, ਦੱਸੋ।
ਸਾਡੇ ਘਰ ਬਾਰ ਪਰਿਵਾਰ ਬਹੁਤ ਦੁਖੀ ਹੋ ਰਿਹਾ ਹੈ। ਡੋਬਾ ਆਇਆ, ਅਸੀਂ ਜੀ ਨਾ ਜੀ ਨਹੀਂ ਰਹੇ ਹੈ। ਸਾਨੂੰ ਇੱਕ ਟਾਈਮ ਦੀ ਰੋਟੀ ਮਿਲਦੀ ਤੇ ਅਸੀਂ ਵੰਡ ਕੇ ਉਹੀ ਸ਼ਾਮ ਸਵੇਰੇ ਬੇ ਖਾਂਦੇ ਹਾਂ। ਅੱਜ ਵੀ ਸਾਨੂੰ ਰਾਤ ਦੇ ਫੁਲਕੇ ਆਏ ਨੇ, ਅਸੀਂ ਉਹ ਖਾ ਲੈਨੇ। ਸਾਡੇ ਕੋਈ ਘਰ ਤੇ ਮਾੜੇ ਹਾਲਾਤ ਨੇ।
ਇੱਥੇ ਇੱਕ ਮਿੰਟ, ਆਪਾਂ ਇੱਥੇ ਲੰਗਰ ਦਵਾ ਜੀ।
ਲੰਗਰ ਤਾਂ ਅਸੀਂ ਹੁਣ ਇਹ ਟਾਈਮ ਹਾਬ ਨਾ ਕੋਈ ਨਹੀਂ ਆਏ ਨੇ, ਦੇ ਗਏ ਨੇ, ਦੁੱਧ ਜਿੱਤਾ ਖਾਂਦੇ ਪਏ। ਬਾਕੀ ਸਾਨੂੰ ਸਾਡੇ ਫਸਲਾਂ ਦੀ ਕੀਮਤ ਤੇ ਬੰਨ ਪਾਉਣਾ ਚਾਹੀਦਾ।
ਬੰਨ ਆਪਣੇ ਆਪ ਲਾਉਣਾ ਪੈਣਾ ਕਿ ਕਿਵੇਂ?
ਇਹਦਾ ਤਾਂ ਗਵਰਨਮੈਂਟ ਦੇ ਕੀ
ਤੇ ਕਿੰਨਾ ਕਿੰਨਾ ਲੰਬਾ ਬੰਨ ਹੈ?
ਹੋਵੇਗਾ 3-4 ਕਿਲੋਮੀਟਰ ਤਾਂ ਸਾਡੇ ਏਰੀਆ ਹੀ ਤਾਂ ਬਣਦਾ ਹੀ ਹੈ, ਉਸ ਤੋਂ ਅੱਗੇ ਤਾਂ ਫਿਰ ਕਿਹੜਾ ਹੈ ਆਪੋ ਆਪ ਦਾ ਕੋਈ।
ਅੱਛਾ, ਰੁੜ ਗਿਆ ਬੰਨ ਸਾਰਾ?
ਹਾਂਜੀ।
ਬੰਨ ਹੈ ਜੀ।
ਹੈ ਹੀ ਨਹੀਂ ਗਿਆ।
ਹਾਂ, ਨਹੀਂ ਗਏ ਨੇ ਜੀ। ਅੱਛਾ, ਹੈ ਹੀ ਨਹੀਂ।
ਹੈ ਹੀ ਨਹੀਂ।
ਅੱਛਾ, ਜਦੋਂ ਪਾਣੀ ਆਉਂਦਾ ਆਪਣੇ ਆਪ
ਤਾਂ ਇੱਕ ਪੱਕੀਆਂ ਜ਼ਮੀਨਾਂ ਕਿਹੜੀ ਕੱਚੀਆਂ ਜ਼ਮੀਨਾਂ।
ਆ ਤਾਂ ਜਦੋਂ ਸਰਕਾਰ ਆਪਣੀ ਬਣੀ, ਫਿਰ ਸੀਮੈਂਟ ਦਾ ਆਪਾਂ ਪੂਰਾ ਨਹਿਰੀਕਰਨ ਕਰ ਦਾਂਗੇ, ਜਿਵੇਂ ਆਪਾਂ ਆਉਂਦੇ ਨਾ ਸਾਰਾ ਪੱਕਾ ਹੀ। ਦੂਜੀ ਜਿੰਨੀਆਂ ਥੋੜੀ ਕੱਚੀ ਜ਼ਮੀਨ ਹੈ, ਜਿਸ ਦਿਨ ਸਰਕਾਰ ਆਪਣੀ ਆ ਗਈ, ਇੱਕ ਹਫ਼ਤੇ ਦੇ ਅੰਦਰ ਸਾਰੇ, ਇੱਕ ਹਫ਼ਤੇ ਹੀ ਮੈਂ ਪੂਰਾ ਕਰ
ਹਾਂਜੀ ਹਾਂਜੀ ਹਾਂਜੀ, ਆਵੇਗੀ ਆਵੇ। ਠੀਕ ਤਾਂ ਆਪਣੇ ਇੱਕ ਟਰਾਂਸਫਾਰਮਰ ਕਿਹੜੇ
ਬਾਦਲ ਸਾਹਿਬ, ਇੱਕ ਹੋਰ ਬੇਨਤੀ ਏ ਵੀ ਜਿਹੜੇ ਕਨੈਕਸ਼ਨ ਇਹਨਾਂ ਨੇ 2007 ਵਿੱਚ ਟੂਰ ਕਨੈਕਸ਼ਨ ਕੱਢੇ ਸੀ, ਸਾਡੇ ਕੱਢੇ ਤਮਾਨ ਨੋਟਿਸ ਘਰੇ ਆ ਗਏ। ਜਦੋਂ ਅਸੀਂ ਕੀਮਤ ਭਰਨ ਲੱਗੇ ਤਾਂ ਸਾਨੂੰ ਤਾਂ ਤੁਹਾਡੀ ਗਰਦੌਰੀ ਵਾਲੀ ਪੈੜੀਆਂ ਨਹੀਂ ਲੱਗਣੀ, ਰੱਦ ਕਰ ਦਿੱਤੀ।
ਆਪਾਂ ਸਾਰਾ ਢਾਂਚਾ ਠੀਕ ਕਰਾਂਗੇ। ਜਿਹੜੇ ਕਬਜ਼ਾ ਜਿਹਦੇ ਹੈ ਉਹਦੇ ਨਾਂ ਤੇ ਆਪਾਂ ਜ਼ਮੀਨਾਂ ਕਰਾਂਗੇ।
ਸਭ ਕੱਚੀ ਪੱਕੀ ਵਾਲੇ ਨੂੰ ਕਨੈਕਸ਼ਨ ਮਿਲਣਾ ਚਾਹੀਦਾ ਹੈ।
ਪੱਕਾ ਬਿਲਕੁਲ ਕਰ ਦਾਂਗੇ।
ਹੋਰ ਕਿਆ?
ਇਹ ਹੀ ਆਪਣੀ ਪਾਰਟੀ ਹੈ ਜਿਹੜੀ ਅਸਲ। ਆਪਾਂ ਭੁੱਲ ਗਏ ਸਾਂ ਤਾਂ ਠੋਕਰਾਂ ਖਾ ਰਹੇ ਹਾਂ। ਹੁਣ ਕੋਈ ਗੱਲ ਨਹੀਂ।
ਬਾਬੇ ਬਾਦਲ ਦੰਦੇ ਤੇ ਦਰਿਆਵਾਂ ਤੇ ਪੁਲਾਂ ਪੈ ਗਈਆਂ ਤੇ ਕਿੱਥੇ ਬਹਿ ਜਾ ਬਹਿ ਜਾ।
ਪੁਲਾ ਸਾਰੇ ਪੁਲਾ ਸਾਰੀਆਂ ਇਹਨਾਂ ਬਣਾਈਆਂ, ਬਾਪੂ ਨੇ ਬਣਾਈਆਂ ਨੇ, ਬੜਾ ਕੰਮ ਕੀਤਾ।
ਬਾਦਲ ਹਾਂਜੀ, ਆਪਾਂ।
ਪੱਕੀ ਜ਼ਮੀਨ ਉਹਨੇ ਕੀਤੀ ਏ, ਸਾਰਾ ਕੁਝ ਉਹਨੇ ਕੀਤਾ ਹੈ।
ਤੇ ਸਾਨੂੰ ਕਰਜ਼ੇ ਵੀ ਮਾਫ ਹੋਣੇ ਚਾਹੀਦੇ।
ਹਾਂ, ਤੇ ਕਰਜ਼ਾ ਜਿਹੜਾ ਹੈਗਾ ਉਹ ਵੀ ਮਾਫ ਹੋ ਜਾਤੇ ਤੇ ਸਾਰਾ ਕੁਝ ਹੋਵੇਗਾ ਬਾਕੀ।
ਤੇ ਬੰਦਾ ਜਿਹੜੇ ਪਾਣੀ ਆਇਆ ਰੇ।
ਆਪਣੀ ਸਰਕਾਰ ਆ ਗਈ ਨਾ, ਮੇਰੇ ਪੰਜਾਬ ਵਿੱਚ ਇੱਕ ਵੀ ਮਕਾਨ ਕੱਚਾ ਨਹੀਂ ਹੋਊਗਾ।
ਝਾੜੂ ਵਾਲਾ ਕਰ ਨਾ ਬਚਤ ਕਰਿਆ।
ਜਿਵੇਂ ਆਪਾਂ ਪਹਿਲੇ ਮੈਂ ਜਿਵੇਂ ਸੜਕਾਂ ਬਣਾਈਆਂ ਤੁਹਾਡੀਆਂ ਸਾਰੇ ਕੀਤੀਆਂ, ਹੁਣ ਤੁਹਾਡੇ ਵੀ ਇੱਕ ਗਰੀਬ ਦਾ ਇੱਕ ਘਰ ਜ਼ਰੂਰ ਹੋਊਗਾ ਸਰ।
ਮਾਤਾ
ਬਾਬੇ ਬਾਦਲ ਦੇ ਸਾਰੇ ਪੱਕੀਆਂ ਬਣੀਆਂ ਨੇ, ਉਹਦੇ ਅੰਦਰ ਪੁਲਾਂ ਦਰਿਆਵਾਂ ਦੇ ਵਿੱਚ।
ਆਹ ਕਰ ਦਾਂਗੇ।
ਹੁਣ ਭਗਵੰਤ ਮਾਨ ਉੱਥੇ ਨਾਟਕ ਬਾਣ ਮਾਰ ਤੇ ਬੈਠਾ ਹੈ ਉੱਥੇ, ਆਂਦਾ ਮੈਂ ਦੂਜਾ ਸਰਕਾਰੀ ਹਸਪਤਾਲ ਹੈ, ਆਂਦਾ ਮੈਂ ਮੋਦੀ ਨਾਲ ਜਾਵਾਂ, ਤਾਂ ਕਿੱਥੇ ਮੋਦੀ ਨਾਲ ਗਿਆ? ਕੋਈ ਮੋਦੀ ਨਾਲ ਨਹੀਂ ਗਿਆ ਹੈ ਜੀ।
ਕੌਣ ਵੜਨ ਦਿੰਦਾ ਮੋਦੀ?
ਉੱਥੇ ਜਾਣ ਹੀ ਕੋਈ ਨੀ ਦਿੱਤਾ ਉਹਨੇ, ਛਾਲ ਕਰ ਤੇ ਪੀਆਰੇ ਵਿੱਚ।
ਪਾਣੀ ਦਿਓ।